ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਜਨਵਰੀ ਮਹੀਨੇ ਦੇ ਵਿੱਚ Canada ਦੀ ਮੁਦਰਾ ਸਫੀਤੀ ਦਰ ਦੇ ਵਿੱਚ ਹਲਕੀ ਕਮੀ ਦਰਜ ਕੀਤੀ ਗਈ ਹੈ। ਇਹ ਇਸ਼ਾਰਾ ਕਰਦਾ ਹੈ ਕਿ ਕੀਮਤਾਂ ਦੇ ਵਧਦੇ ਦਬਾਅ ਦੇ ਵਿੱਚ ਕੁਝ ਰਾਹਤ ਮਿਲ ਰਹੀ ਹੈ, ਹਾਲਾਂਕਿ ਘਰੇਲੂ ਖਰਚੇ ਹਜੇ ਵੀ ਉੱਚੇ ਪੱਧਰ ਉੱਤੇ ਬਣੇ ਹੋਏ ਨੇ। ਸਟੈਟਿਸਟਿਕਸ Canada ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਸਾਲਾਨਾ ਮੁਦਰਾ ਸਫੀਤੀ ਦਰ ਜਨਵਰੀ ਦੇ ਵਿੱਚ ਘਟ ਕੇ 2.3% ਰਹੀ, ਜੋ ਕਿ ਦਸੰਬਰ ਦੇ ਵਿੱਚ 2.4% ਸੀ। ਅਰਥ ਸ਼ਾਸਤਰੀਆਂ ਨੂੰ ਉਮੀਦ ਸੀ ਕਿ ਇਹ ਦਰ ਬਦਲਾਵ ਰਹਿਤ ਹੋਵੇਗੀ, ਪਰ ਅੰਕੜੇ ਨੇ ਹਲਕੀ ਕਮੀ ਦਰਸਾਈ ਹੈ। ਇਸ ਕਮੀ ਦਾ ਮੁੱਖ ਕਾਰਨ ਪੈਟਰੋਲ ਦੀਆਂ ਕੀਮਤਾਂ ਵਿੱਚ ਆਈ ਵੱਡੀ ਗਿਰਾਵਟ ਦੱਸੀ ਜਾ ਰਹੀ ਹੈ। ਜਨਵਰੀ ਦੇ ਵਿੱਚ ਪੰਪ ਦੀਆਂ ਕੀਮਤਾਂ ਸਾਲ ਦਰ ਸਾਲ 16.7% ਘਟੀਆਂ ਨੇ, ਜੋ ਕਿ ਦਸੰਬਰ ਦੇ ਵਿੱਚ ਦਰਜ 13.8% ਦੀ ਗਿਰਾਵਟ ਨਾਲੋਂ ਵੀ ਵੱਧ ਹੈ। ਇਹ ਵੱਡੀ ਕਮੀ ਊਰਜਾ ਦੀਆਂ ਕੀਮਤਾਂ ਅਤੇ ਪਿਛਲੇ ਸਾਲ ਦੇ ਉੱਚ ਆਧਾਰ ਦੇ ਨਾਲ ਤੁਲਨਾ ਦੇ ਪ੍ਰਭਾਵ ਨੂੰ ਦਰਸਾਉਂਦੀਆਂ ਨੇ। ਹਾਲਾਂਕਿ ਮਾਸਿਕ ਆਧਾਰ ਉੱਤੇ ਪੈਟਰੋਲ ਦੀ ਕੀਮਤਾਂ ਵਿੱਚ 0.5% ਦਾ ਹਲਕਾ ਵਾਧਾ ਵੀ ਦਰਜ ਕੀਤਾ ਗਿਆ, ਪਰ ਇਹ ਵਾਧਾ ਪਿਛਲੇ ਸਾਲ ਜਨਵਰੀ ਦੇ ਮੁਕਾਬਲੇ ਕਾਫੀ ਘੱਟ ਹੈ। ਜੇ ਪੈਟਰੋਲ ਨੂੰ ਗਿਣਤੀ ਤੋਂ ਬਾਹਰ ਰੱਖਿਆ ਜਾਵੇ ਤਾਂ ਤਸਵੀਰ ਕੁਝ ਵੱਖਰੀ ਦਿਖਾਈ ਦਿੰਦੀ ਹੈ। ਗੈਸ ਤੋਂ ਬਿਨਾਂ ਖਪਤਕਾਰ ਮੂਲ ਸੂਚਕਾਂਕ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.0% ਵਧਿਆ, ਜੋ ਕਿ ਦਸੰਬਰ ਦੇ ਬਰਾਬਰ ਹੈ। ਮੁੱਖ ਮੁਦਰਾ ਸਫੀਤੀ ਦਰ, ਜਿਸ ਦੇ ਵਿੱਚ ਭੋਜਨ ਅਤੇ ਊਰਜਾ ਸ਼ਾਮਲ ਨਹੀਂ ਹੁੰਦੇ, ਉਹ 2.5% ਤੋਂ ਘਟ ਕੇ 2.4% ਰਹਿ ਗਈ ਹੈ। ਭੋਜਨ ਦੀਆਂ ਕੀਮਤਾਂ ਹਜੇ ਵੀ ਘਰੇਲੂ ਬਜਟ ਲਈ ਚਿੰਤਾ ਦਾ ਵਿਸ਼ਾ ਨੇ। ਕਰਿਆਨੇ ਦੀਆਂ ਕੀਮਤਾਂ ਸਾਲਾਨਾ 4.8% ਵਧੀਆਂ ਨੇ, ਹਾਲਾਂਕਿ ਇਹ ਵਾਧਾ ਦਸੰਬਰ ਨਾਲੋਂ ਕੁਝ ਹੌਲਾ ਹੈ। ਤਾਜ਼ੇ ਫਲਾਂ ਦੀਆਂ ਕੀਮਤਾਂ ਵਿੱਚ 3.1% ਦੀ ਕਮੀ ਆਈ ਹੈ, ਜਿਸ ਦਾ ਕਾਰਨ ਉਤਪਾਦਕ ਖੇਤਰਾਂ ਦੇ ਵਿੱਚ ਸਥਿਰ ਫਸਲਾਂ ਨੂੰ ਮੰਨਿਆ ਜਾ ਰਿਹਾ ਹੈ। ਇਸ ਦੇ ਉਲਟ ਰੈਸਟੋਰੈਂਟ ਦੇ ਵਿੱਚ ਖਾਣ ਪੀਣ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 12.3% ਤੱਕ ਵਧੀਆਂ ਨੇ। ਇਹ ਵਾਧਾ ਉਸ ਆਧਾਰ ਦੇ ਨਾਲ ਜੁੜਿਆ ਹੈ ਜਦੋਂ 2025 ਦੀ ਸ਼ੁਰੂਆਤ ਦੇ ਵਿੱਚ ਅਸਥਾਈ GST ਅਤੇ HST ਛੂਟ ਕਾਰਨ ਕੀਮਤਾਂ ਘਟੀਆਂ ਹੋਈਆਂ ਸਨ। ਟੈਕਸ ਛੂਟ ਤੋਂ ਪ੍ਰਭਾਵਿਤ ਹੋਰ ਵਸਤੂਆਂ ਜਿਵੇਂ ਅਲਕੋਹਲਿਕ ਪੇਅ, ਖਿਡੌਣੇ ਅਤੇ ਬੱਚਿਆਂ ਦੇ ਕੱਪੜੇ ਵਿੱਚ ਵੀ ਸਾਲਾਨਾ ਮਹੱਤਵਪੂਰਨ ਵਾਧਾ ਦਰਜ ਕੀਤਾ ਗਿਆ। ਆਸਰਾ ਲਾਗਤਾਂ ਦੇ ਮੋਰਚੇ ਉੱਤੇ ਕੁਝ ਰਾਹਤ ਦੇ ਸੰਕੇਤ ਮਿਲ ਰਹੇ ਨੇ। ਕੁੱਲ ਆਸਰਾ ਕੀਮਤਾਂ ਦੇ ਵਿੱਚ ਸਾਲ ਦਰ ਸਾਲ 1.7% ਵਾਧਾ ਹੋਇਆ, ਜੋ ਕਿ ਲਗਭਗ 5 ਸਾਲਾਂ ਦੇ ਵਿੱਚ ਪਹਿਲੀ ਵਾਰ 2% ਤੋਂ ਹੇਠਾਂ ਆਇਆ ਹੈ। ਕਿਰਾਏ ਦੇ ਵਿੱਚ 4.3% ਵਾਧਾ ਦਰਜ ਕੀਤਾ ਗਿਆ, ਜੋ ਕਿ ਪਿਛਲੇ ਮਹੀਨੇ ਨਾਲੋਂ ਹੌਲਾ ਹੈ ਤੇ Mortgage ਵਿਆਜ ਲਾਗਤਾਂ ਵਿੱਚ 1.2% ਵਾਧਾ ਹੋਇਆ ਅਤੇ 2023 ਦੇ ਅਖੀਰ ਤੋਂ ਸ਼ੁਰੂ ਹੋਈ ਹੌਲੀ ਗਿਰਾਵਟ ਜਾਰੀ ਹੈ। ਮਹੀਨਾ ਦਰ ਮਹੀਨਾ ਅੰਕੜੇ ਮੁਤਾਬਕ ਜਨਵਰੀ ਦੇ ਵਿੱਚ ਖਪਤਕਾਰ ਮੂਲ ਸੂਚਕਾਂਕ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਆਇਆ। ਮੌਸਮੀ ਤੌਰ ਤੇ ਸਮਾਯੋਜਿਤ ਆਧਾਰ ਉੱਤੇ ਕੀਮਤਾਂ ਵਿੱਚ ਕੇਵਲ 0.1% ਦਾ ਵਾਧਾ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਕੀ ਘੱਟ ਬਾਲਣ ਕੀਮਤਾਂ ਅਤੇ ਆਸਰਾ ਖਰਚ ਵਿੱਚ ਆ ਰਹੀ ਹੌਲੀ ਵਾਧਾ ਦਰ ਆਉਣ ਵਾਲੇ ਮਹੀਨਿਆਂ ਵਿੱਚ ਮੁਦਰਾ ਸਫੀਤੀ ਨੂੰ ਬੈਂਕ ਆਫ Canada ਦੇ 2% ਟੀਚੇ ਦੇ ਨੇੜੇ ਕਾਬੂ ਵਿੱਚ ਰੱਖ ਸਕੇਗੀ ਜਾਂ ਨਹੀਂ।
ਜਨਵਰੀ ਮਹੀਨੇ ਦੇ ਵਿੱਚ Canada ਦੀ ਮੁਦਰਾ ਸਫੀਤੀ ਦਰ ਦੇ ਵਿੱਚ ਹਲਕੀ ਕਮੀ ਦਰਜ ਕੀਤੀ ਗਈ ਹੈ। ਇਹ ਇਸ਼ਾਰਾ ਕਰਦਾ ਹੈ ਕਿ ਕੀਮਤਾਂ ਦੇ ਵਧਦੇ ਦਬਾਅ ਦੇ ਵਿੱਚ ਕੁਝ ਰਾਹਤ ਮਿਲ ਰਹੀ ਹੈ, ਹਾਲਾਂਕਿ ਘਰੇਲੂ ਖਰਚੇ ਹਜੇ ਵੀ ਉੱਚੇ ਪੱਧਰ ਉੱਤੇ ਬਣੇ ਹੋਏ ਨੇ। ਸਟੈਟਿਸਟਿਕਸ Canada ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਸਾਲਾਨਾ ਮੁਦਰਾ ਸਫੀਤੀ ਦਰ ਜਨਵਰੀ ਦੇ ਵਿੱਚ ਘਟ ਕੇ 2.3% ਰਹੀ, ਜੋ ਕਿ ਦਸੰਬਰ ਦੇ ਵਿੱਚ 2.4% ਸੀ। ਅਰਥ ਸ਼ਾਸਤਰੀਆਂ ਨੂੰ ਉਮੀਦ ਸੀ ਕਿ ਇਹ ਦਰ ਬਦਲਾਵ ਰਹਿਤ ਹੋਵੇਗੀ, ਪਰ ਅੰਕੜੇ ਨੇ ਹਲਕੀ ਕਮੀ ਦਰਸਾਈ ਹੈ। ਇਸ ਕਮੀ ਦਾ ਮੁੱਖ ਕਾਰਨ ਪੈਟਰੋਲ ਦੀਆਂ ਕੀਮਤਾਂ ਵਿੱਚ ਆਈ ਵੱਡੀ ਗਿਰਾਵਟ ਦੱਸੀ ਜਾ ਰਹੀ ਹੈ। ਜਨਵਰੀ ਦੇ ਵਿੱਚ ਪੰਪ ਦੀਆਂ ਕੀਮਤਾਂ ਸਾਲ ਦਰ ਸਾਲ 16.7% ਘਟੀਆਂ ਨੇ, ਜੋ ਕਿ ਦਸੰਬਰ ਦੇ ਵਿੱਚ ਦਰਜ 13.8% ਦੀ ਗਿਰਾਵਟ ਨਾਲੋਂ ਵੀ ਵੱਧ ਹੈ। ਇਹ ਵੱਡੀ ਕਮੀ ਊਰਜਾ ਦੀਆਂ ਕੀਮਤਾਂ ਅਤੇ ਪਿਛਲੇ ਸਾਲ ਦੇ ਉੱਚ ਆਧਾਰ ਦੇ ਨਾਲ ਤੁਲਨਾ ਦੇ ਪ੍ਰਭਾਵ ਨੂੰ ਦਰਸਾਉਂਦੀਆਂ ਨੇ। ਹਾਲਾਂਕਿ ਮਾਸਿਕ ਆਧਾਰ ਉੱਤੇ ਪੈਟਰੋਲ ਦੀ ਕੀਮਤਾਂ ਵਿੱਚ 0.5% ਦਾ ਹਲਕਾ ਵਾਧਾ ਵੀ ਦਰਜ ਕੀਤਾ ਗਿਆ, ਪਰ ਇਹ ਵਾਧਾ ਪਿਛਲੇ ਸਾਲ ਜਨਵਰੀ ਦੇ ਮੁਕਾਬਲੇ ਕਾਫੀ ਘੱਟ ਹੈ। ਜੇ ਪੈਟਰੋਲ ਨੂੰ ਗਿਣਤੀ ਤੋਂ ਬਾਹਰ ਰੱਖਿਆ ਜਾਵੇ ਤਾਂ ਤਸਵੀਰ ਕੁਝ ਵੱਖਰੀ ਦਿਖਾਈ ਦਿੰਦੀ ਹੈ। ਗੈਸ ਤੋਂ ਬਿਨਾਂ ਖਪਤਕਾਰ ਮੂਲ ਸੂਚਕਾਂਕ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.0% ਵਧਿਆ, ਜੋ ਕਿ ਦਸੰਬਰ ਦੇ ਬਰਾਬਰ ਹੈ। ਮੁੱਖ ਮੁਦਰਾ ਸਫੀਤੀ ਦਰ, ਜਿਸ ਦੇ ਵਿੱਚ ਭੋਜਨ ਅਤੇ ਊਰਜਾ ਸ਼ਾਮਲ ਨਹੀਂ ਹੁੰਦੇ, ਉਹ 2.5% ਤੋਂ ਘਟ ਕੇ 2.4% ਰਹਿ ਗਈ ਹੈ। ਭੋਜਨ ਦੀਆਂ ਕੀਮਤਾਂ ਹਜੇ ਵੀ ਘਰੇਲੂ ਬਜਟ ਲਈ ਚਿੰਤਾ ਦਾ ਵਿਸ਼ਾ ਨੇ। ਕਰਿਆਨੇ ਦੀਆਂ ਕੀਮਤਾਂ ਸਾਲਾਨਾ 4.8% ਵਧੀਆਂ ਨੇ, ਹਾਲਾਂਕਿ ਇਹ ਵਾਧਾ ਦਸੰਬਰ ਨਾਲੋਂ ਕੁਝ ਹੌਲਾ ਹੈ। ਤਾਜ਼ੇ ਫਲਾਂ ਦੀਆਂ ਕੀਮਤਾਂ ਵਿੱਚ 3.1% ਦੀ ਕਮੀ ਆਈ ਹੈ, ਜਿਸ ਦਾ ਕਾਰਨ ਉਤਪਾਦਕ ਖੇਤਰਾਂ ਦੇ ਵਿੱਚ ਸਥਿਰ ਫਸਲਾਂ ਨੂੰ ਮੰਨਿਆ ਜਾ ਰਿਹਾ ਹੈ। ਇਸ ਦੇ ਉਲਟ ਰੈਸਟੋਰੈਂਟ ਦੇ ਵਿੱਚ ਖਾਣ ਪੀਣ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 12.3% ਤੱਕ ਵਧੀਆਂ ਨੇ। ਇਹ ਵਾਧਾ ਉਸ ਆਧਾਰ ਦੇ ਨਾਲ ਜੁੜਿਆ ਹੈ ਜਦੋਂ 2025 ਦੀ ਸ਼ੁਰੂਆਤ ਦੇ ਵਿੱਚ ਅਸਥਾਈ GST ਅਤੇ HST ਛੂਟ ਕਾਰਨ ਕੀਮਤਾਂ ਘਟੀਆਂ ਹੋਈਆਂ ਸਨ। ਟੈਕਸ ਛੂਟ ਤੋਂ ਪ੍ਰਭਾਵਿਤ ਹੋਰ ਵਸਤੂਆਂ ਜਿਵੇਂ ਅਲਕੋਹਲਿਕ ਪੇਅ, ਖਿਡੌਣੇ ਅਤੇ ਬੱਚਿਆਂ ਦੇ ਕੱਪੜੇ ਵਿੱਚ ਵੀ ਸਾਲਾਨਾ ਮਹੱਤਵਪੂਰਨ ਵਾਧਾ ਦਰਜ ਕੀਤਾ ਗਿਆ। ਆਸਰਾ ਲਾਗਤਾਂ ਦੇ ਮੋਰਚੇ ਉੱਤੇ ਕੁਝ ਰਾਹਤ ਦੇ ਸੰਕੇਤ ਮਿਲ ਰਹੇ ਨੇ। ਕੁੱਲ ਆਸਰਾ ਕੀਮਤਾਂ ਦੇ ਵਿੱਚ ਸਾਲ ਦਰ ਸਾਲ 1.7% ਵਾਧਾ ਹੋਇਆ, ਜੋ ਕਿ ਲਗਭਗ 5 ਸਾਲਾਂ ਦੇ ਵਿੱਚ ਪਹਿਲੀ ਵਾਰ 2% ਤੋਂ ਹੇਠਾਂ ਆਇਆ ਹੈ। ਕਿਰਾਏ ਦੇ ਵਿੱਚ 4.3% ਵਾਧਾ ਦਰਜ ਕੀਤਾ ਗਿਆ, ਜੋ ਕਿ ਪਿਛਲੇ ਮਹੀਨੇ ਨਾਲੋਂ ਹੌਲਾ ਹੈ ਤੇ Mortgage ਵਿਆਜ ਲਾਗਤਾਂ ਵਿੱਚ 1.2% ਵਾਧਾ ਹੋਇਆ ਅਤੇ 2023 ਦੇ ਅਖੀਰ ਤੋਂ ਸ਼ੁਰੂ ਹੋਈ ਹੌਲੀ ਗਿਰਾਵਟ ਜਾਰੀ ਹੈ। ਮਹੀਨਾ ਦਰ ਮਹੀਨਾ ਅੰਕੜੇ ਮੁਤਾਬਕ ਜਨਵਰੀ ਦੇ ਵਿੱਚ ਖਪਤਕਾਰ ਮੂਲ ਸੂਚਕਾਂਕ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਆਇਆ। ਮੌਸਮੀ ਤੌਰ ਤੇ ਸਮਾਯੋਜਿਤ ਆਧਾਰ ਉੱਤੇ ਕੀਮਤਾਂ ਵਿੱਚ ਕੇਵਲ 0.1% ਦਾ ਵਾਧਾ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਕੀ ਘੱਟ ਬਾਲਣ ਕੀਮਤਾਂ ਅਤੇ ਆਸਰਾ ਖਰਚ ਵਿੱਚ ਆ ਰਹੀ ਹੌਲੀ ਵਾਧਾ ਦਰ ਆਉਣ ਵਾਲੇ ਮਹੀਨਿਆਂ ਵਿੱਚ ਮੁਦਰਾ ਸਫੀਤੀ ਨੂੰ ਬੈਂਕ ਆਫ Canada ਦੇ 2% ਟੀਚੇ ਦੇ ਨੇੜੇ ਕਾਬੂ ਵਿੱਚ ਰੱਖ ਸਕੇਗੀ ਜਾਂ ਨਹੀਂ। ਜਨਵਰੀ ਮਹੀਨੇ ਦੇ ਵਿੱਚ Canada ਦੀ ਮੁਦਰਾ ਸਫੀਤੀ ਦਰ ਦੇ ਵਿੱਚ ਹਲਕੀ ਕਮੀ ਦਰਜ ਕੀਤੀ ਗਈ ਹੈ। ਇਹ ਇਸ਼ਾਰਾ ਕਰਦਾ ਹੈ ਕਿ ਕੀਮਤਾਂ ਦੇ ਵਧਦੇ ਦਬਾਅ ਦੇ ਵਿੱਚ ਕੁਝ ਰਾਹਤ ਮਿਲ ਰਹੀ ਹੈ, ਹਾਲਾਂਕਿ ਘਰੇਲੂ ਖਰਚੇ ਹਜੇ ਵੀ ਉੱਚੇ ਪੱਧਰ ਉੱਤੇ ਬਣੇ ਹੋਏ ਨੇ। ਸਟੈਟਿਸਟਿਕਸ Canada ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਸਾਲਾਨਾ ਮੁਦਰਾ ਸਫੀਤੀ ਦਰ ਜਨਵਰੀ ਦੇ ਵਿੱਚ ਘਟ ਕੇ 2.3% ਰਹੀ, ਜੋ ਕਿ ਦਸੰਬਰ ਦੇ ਵਿੱਚ 2.4% ਸੀ।
ਅਰਥ ਸ਼ਾਸਤਰੀਆਂ ਨੂੰ ਉਮੀਦ ਸੀ ਕਿ ਇਹ ਦਰ ਬਦਲਾਵ ਰਹਿਤ ਹੋਵੇਗੀ, ਪਰ ਅੰਕੜੇ ਨੇ ਹਲਕੀ ਕਮੀ ਦਰਸਾਈ ਹੈ। ਇਸ ਕਮੀ ਦਾ ਮੁੱਖ ਕਾਰਨ ਪੈਟਰੋਲ ਦੀਆਂ ਕੀਮਤਾਂ ਵਿੱਚ ਆਈ ਵੱਡੀ ਗਿਰਾਵਟ ਦੱਸੀ ਜਾ ਰਹੀ ਹੈ। ਜਨਵਰੀ ਦੇ ਵਿੱਚ ਪੰਪ ਦੀਆਂ ਕੀਮਤਾਂ ਸਾਲ ਦਰ ਸਾਲ 16.7% ਘਟੀਆਂ ਨੇ, ਜੋ ਕਿ ਦਸੰਬਰ ਦੇ ਵਿੱਚ ਦਰਜ 13.8% ਦੀ ਗਿਰਾਵਟ ਨਾਲੋਂ ਵੀ ਵੱਧ ਹੈ। ਇਹ ਵੱਡੀ ਕਮੀ ਊਰਜਾ ਦੀਆਂ ਕੀਮਤਾਂ ਅਤੇ ਪਿਛਲੇ ਸਾਲ ਦੇ ਉੱਚ ਆਧਾਰ ਦੇ ਨਾਲ ਤੁਲਨਾ ਦੇ ਪ੍ਰਭਾਵ ਨੂੰ ਦਰਸਾਉਂਦੀਆਂ ਨੇ। ਹਾਲਾਂਕਿ ਮਾਸਿਕ ਆਧਾਰ ਉੱਤੇ ਪੈਟਰੋਲ ਦੀ ਕੀਮਤਾਂ ਵਿੱਚ 0.5% ਦਾ ਹਲਕਾ ਵਾਧਾ ਵੀ ਦਰਜ ਕੀਤਾ ਗਿਆ, ਪਰ ਇਹ ਵਾਧਾ ਪਿਛਲੇ ਸਾਲ ਜਨਵਰੀ ਦੇ ਮੁਕਾਬਲੇ ਕਾਫੀ ਘੱਟ ਹੈ। ਜੇ ਪੈਟਰੋਲ ਨੂੰ ਗਿਣਤੀ ਤੋਂ ਬਾਹਰ ਰੱਖਿਆ ਜਾਵੇ ਤਾਂ ਤਸਵੀਰ ਕੁਝ ਵੱਖਰੀ ਦਿਖਾਈ ਦਿੰਦੀ ਹੈ। ਗੈਸ ਤੋਂ ਬਿਨਾਂ ਖਪਤਕਾਰ ਮੂਲ ਸੂਚਕਾਂਕ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.0% ਵਧਿਆ, ਜੋ ਕਿ ਦਸੰਬਰ ਦੇ ਬਰਾਬਰ ਹੈ। ਮੁੱਖ ਮੁਦਰਾ ਸਫੀਤੀ ਦਰ, ਜਿਸ ਦੇ ਵਿੱਚ ਭੋਜਨ ਅਤੇ ਊਰਜਾ ਸ਼ਾਮਲ ਨਹੀਂ ਹੁੰਦੇ, ਉਹ 2.5% ਤੋਂ ਘਟ ਕੇ 2.4% ਰਹਿ ਗਈ ਹੈ। ਭੋਜਨ ਦੀਆਂ ਕੀਮਤਾਂ ਹਜੇ ਵੀ ਘਰੇਲੂ ਬਜਟ ਲਈ ਚਿੰਤਾ ਦਾ ਵਿਸ਼ਾ ਨੇ। ਕਰਿਆਨੇ ਦੀਆਂ ਕੀਮਤਾਂ ਸਾਲਾਨਾ 4.8% ਵਧੀਆਂ ਨੇ, ਹਾਲਾਂਕਿ ਇਹ ਵਾਧਾ ਦਸੰਬਰ ਨਾਲੋਂ ਕੁਝ ਹੌਲਾ ਹੈ। ਤਾਜ਼ੇ ਫਲਾਂ ਦੀਆਂ ਕੀਮਤਾਂ ਵਿੱਚ 3.1% ਦੀ ਕਮੀ ਆਈ ਹੈ, ਜਿਸ ਦਾ ਕਾਰਨ ਉਤਪਾਦਕ ਖੇਤਰਾਂ ਦੇ ਵਿੱਚ ਸਥਿਰ ਫਸਲਾਂ ਨੂੰ ਮੰਨਿਆ ਜਾ ਰਿਹਾ ਹੈ। ਇਸ ਦੇ ਉਲਟ ਰੈਸਟੋਰੈਂਟ ਦੇ ਵਿੱਚ ਖਾਣ ਪੀਣ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 12.3% ਤੱਕ ਵਧੀਆਂ ਨੇ। ਇਹ ਵਾਧਾ ਉਸ ਆਧਾਰ ਦੇ ਨਾਲ ਜੁੜਿਆ ਹੈ ਜਦੋਂ 2025 ਦੀ ਸ਼ੁਰੂਆਤ ਦੇ ਵਿੱਚ ਅਸਥਾਈ GST ਅਤੇ HST ਛੂਟ ਕਾਰਨ ਕੀਮਤਾਂ ਘਟੀਆਂ ਹੋਈਆਂ ਸਨ। ਟੈਕਸ ਛੂਟ ਤੋਂ ਪ੍ਰਭਾਵਿਤ ਹੋਰ ਵਸਤੂਆਂ ਜਿਵੇਂ ਅਲਕੋਹਲਿਕ ਪੇਅ, ਖਿਡੌਣੇ ਅਤੇ ਬੱਚਿਆਂ ਦੇ ਕੱਪੜੇ ਵਿੱਚ ਵੀ ਸਾਲਾਨਾ ਮਹੱਤਵਪੂਰਨ ਵਾਧਾ ਦਰਜ ਕੀਤਾ ਗਿਆ। ਆਸਰਾ ਲਾਗਤਾਂ ਦੇ ਮੋਰਚੇ ਉੱਤੇ ਕੁਝ ਰਾਹਤ ਦੇ ਸੰਕੇਤ ਮਿਲ ਰਹੇ ਨੇ। ਕੁੱਲ ਆਸਰਾ ਕੀਮਤਾਂ ਦੇ ਵਿੱਚ ਸਾਲ ਦਰ ਸਾਲ 1.7% ਵਾਧਾ ਹੋਇਆ, ਜੋ ਕਿ ਲਗਭਗ 5 ਸਾਲਾਂ ਦੇ ਵਿੱਚ ਪਹਿਲੀ ਵਾਰ 2% ਤੋਂ ਹੇਠਾਂ ਆਇਆ ਹੈ। ਕਿਰਾਏ ਦੇ ਵਿੱਚ 4.3% ਵਾਧਾ ਦਰਜ ਕੀਤਾ ਗਿਆ, ਜੋ ਕਿ ਪਿਛਲੇ ਮਹੀਨੇ ਨਾਲੋਂ ਹੌਲਾ ਹੈ, ਤੇ Mortgage ਵਿਆਜ ਲਾਗਤਾਂ ਵਿੱਚ 1.2% ਵਾਧਾ ਹੋਇਆ ਅਤੇ 2023 ਦੇ ਅਖੀਰ ਤੋਂ ਸ਼ੁਰੂ ਹੋਈ ਹੌਲੀ ਗਿਰਾਵਟ ਜਾਰੀ ਹੈ। ਮਹੀਨਾ ਦਰ ਮਹੀਨਾ ਅੰਕੜੇ ਮੁਤਾਬਕ ਜਨਵਰੀ ਦੇ ਵਿੱਚ ਖਪਤਕਾਰ ਮੂਲ ਸੂਚਕਾਂਕ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਆਇਆ। ਮੌਸਮੀ ਤੌਰ ਤੇ ਸਮਾਯੋਜਿਤ ਆਧਾਰ ਉੱਤੇ ਕੀਮਤਾਂ ਵਿੱਚ ਕੇਵਲ 0.1% ਦਾ ਵਾਧਾ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਕੀ ਘੱਟ ਬਾਲਣ ਕੀਮਤਾਂ ਅਤੇ ਆਸਰਾ ਖਰਚ ਵਿੱਚ ਆ ਰਹੀ ਹੌਲੀ ਵਾਧਾ ਦਰ ਆਉਣ ਵਾਲੇ ਮਹੀਨਿਆਂ ਵਿੱਚ ਮੁਦਰਾ ਸਫੀਤੀ ਨੂੰ ਬੈਂਕ ਆਫ Canada ਦੇ 2% ਟੀਚੇ ਦੇ ਨੇੜੇ ਕਾਬੂ ਵਿੱਚ ਰੱਖ ਸਕੇਗੀ ਜਾਂ ਨਹੀਂ।